ਦਮਦਮੀ ਟਕਸਾਲ ਵੱਲੋਂ Harnam Singh Dhuma ਹੋਰਾਂ ਵੱਲੋਂ ਬੀਜੇਪੀ ਨੂੰ ਸਮਰਥਨ ਦੇਣ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। Giani Harpreet Singh ਹੋਰਾਂ ਨੇ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਉਹ ਕਹਿੰਦਾ ਵੀ ਦੇਖੋ, ਪੰਜਾਬ ਦੇ ਵਿੱਚ ਪੰਜਾਬ ਦੇ ਹੱਕ ਖੋਏ ਜਾ ਰਹੇ ਨੇ, ਚੰਡੀਗੜ੍ਹ ਪੰਜਾਬ ਦਾ ਖੋਇਆ ਜਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਅਟਕੀ ਪਈ ਆ, ਕੋਈ ਸਾਈਨ ਨਹੀਂ ਕਰ ਪਾ ਰਿਹਾ। ਇਵਨ ਕਿ ਰਾਜੋਆਣਾ ਸਾਹਿਬ ਦੀ ਤਾਂ ਫਾਂਸੀ ਦੀ ਵੀ ਗੱਲ ਨਹੀਂ ਹਲੇ ਹੋ ਰਹੀ, ਮਾਨਯੋਗ ਸੁਪਰੀਮ ਕੋਰਟ ਵਿੱਚ ਜਾਣਾ ਪਿਆ। ਬਿਨਾਂ ਕਿਸੇ ਸ਼ਰਤ ਤੋਂ ਸਮਰਥਨ ਦੇਣਾ ਦਮਦਮੀ ਟਕਸਾਲ ਦੇ Harnam Singh Dhuma ਵੱਲੋਂ, ਇਹ ਕਹਿੰਦੇ ਗਲਤ ਹੈਗਾ।
ਹੂੰ
ਪਹਿਲਾਂ ਕਿਹੜਾ ਕੋਈ ਸਮਝੌਤੇ ਨਾਲ ਹੁੰਦਾ ਸੀ, ਸ਼ਰਤਾਂ ਨਾਲ ਹੁੰਦਾ ਸੀਗਾ ਵੀ ਸ਼ਰਤਾਂ ਨਾਲ ਕਰਾਂਗੇ ਸੀ ਜੀ, ਸਾਡੇ ਬੰਦੀ ਸਿੰਘ ਰਿਹਾ ਕਰ ਦਿਓ, ਤੁਸੀਂ ਸਰਕਾਰ 'ਚ ਰਹੇ ਹੋ, ਕੇਂਦਰ ਸਰਕਾਰ ਤੁਹਾਡੇ ਨਾਲ ਰਹੀ ਆ। ਸੋ ਆਪਾਂ ਧੂਮੇ ਨੂੰ ਬਥੇਰਾ ਭੰਡਦੇ ਆ, ਧੂਮੇ ਨੂੰ ਭੰਡਦੇ ਆ ਅਸੀਂ ਲੋਕ, Harnam Singh Dhuma ਨੂੰ ਬੜਾ ਭੰਡਦੇ ਆ ਲੋਕ, ਪਰ ਭਰਾਓ ਇਹ ਬੀਜ ਅੱਜ ਨਹੀਂ ਬੀਜਿਆ ਗਿਆ, ਲਗਾਤਾਰ ਬੀਜੇ ਗਏ ਪੁਰਾਣੇ ਬੀਜ ਦਾ ਇੱਕ ਤਰ੍ਹਾਂ ਦਾ ਇਹ ਇਹ ਪੁੰਗਰ ਰਿਹਾ।
ਦਮਦਮੀ ਟਕਸਾਲ ਵੱਲੋਂ Harnam Singh Dhuma ਹੋਰਾਂ ਵੱਲੋਂ ਬੀਜੇਪੀ ਨੂੰ ਸਮਰਥਨ ਦੇਣ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ। ਕੱਲ ਵੀ ਕਾਫੀ ਆਪਾਂ ਚਰਚਾ ਕੀਤੀ ਸੀ ਤੇ ਅੱਜ ਵੀ Giani Harpreet Singh ਹੋਰਾਂ ਨੇ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਉਹ ਕਹਿੰਦਾ ਵੀ ਦੇਖੋ, ਪੰਜਾਬ ਦੇ ਵਿੱਚ ਪੰਜਾਬ ਦੇ ਹੱਕ ਖੋਏ ਜਾ ਰਹੇ ਨੇ, ਚੰਡੀਗੜ੍ਹ ਪੰਜਾਬ ਦਾ ਖੋਇਆ ਜਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਅਟਕੀ ਪਈ ਆ, ਕੋਈ ਸਾਈਨ ਨਹੀਂ ਕਰ ਪਾ ਰਿਹਾ। ਇਵਨ ਕਿ ਰਾਜੋਆਣਾ ਸਾਹਿਬ ਦੀ ਤਾਂ ਫਾਂਸੀ ਦੀ ਵੀ ਗੱਲ ਨਹੀਂ ਹਲੇ ਹੋ ਰਹੀ, ਮਾਨਯੋਗ ਸੁਪਰੀਮ ਕੋਰਟ ਵਿੱਚ ਜਾਣਾ ਪਿਆ ਰਾਜੋਆਣਾ ਸਾਹਿਬ ਦੇ ਮਾਮਲੇ ਨੂੰ। ਇਵਨ ਕਿ ਬਹੁਤ ਸਾਰੇ ਹੋਰ ਸਿੱਖ ਮਾਮਲੇ ਹੈਗੇ, ਬਹੁਤ ਸਾਰੇ ਪੰਜਾਬ ਦੇ ਮਾਮਲੇ, ਪ੍ਰੋਜੈਕਟ ਬਹੁਤ ਸਾਰੇ ਪੰਜਾਬ ਦੇ ਰੁਕੇ ਪਏ ਨੇ। ਬਿਨਾਂ ਕਿਸੇ ਸ਼ਰਤ ਤੋਂ ਸਮਰਥਨ ਦੇਣਾ ਦਮਦਮੀ ਟਕਸਾਲ ਦੇ Harnam Singh Dhuma ਵੱਲੋਂ, ਇਹ ਕਹਿੰਦੇ ਗਲਤ ਹੈਗਾ।
ਹੂੰ
ਪਹਿਲਾਂ ਕਿਹੜਾ ਸ਼ਰਤਾਂ ਲਾ ਕੇ ਦਿੰਦੇ ਸੀ ਸਮਰਥਨ?
ਹੂੰ
ਪਹਿਲਾਂ ਵੀ ਤਾਂ ਤੁਹਾਡੀ ਸਰਕਾਰ ਰਹੀ ਹੈ ਬੀਜੇਪੀ ਦੀ, ਲਗਾਤਾਰ ਪੰਜ ਪੰਜ ਵਾਰੀ ਤਾਂ ਮਤਲਬ ਕਿ ਸਤਾਨਵੇਂ ਤੋਂ ਬਾਅਦ ਮੁੱਖ ਮੰਤਰੀ ਕਿੰਨੇ ਵਾਰੀ ਬਣ ਗਏ ਆਪਣੇ ਇਹ ਜਿਹੜੇ ਸਾਡੇ ਬਾਦਲ ਸਾਹਿਬ ਹੈਗੇ ਆ, ਸਤਾਨਵੇਂ ਤੋਂ ਬਾਅਦ ਵੀ ਤਾਂ ਸਤਾਨਵੇਂ 'ਚ ਬਣੇ, ਸੱਤ 'ਚ ਬਣੇ, ਠੀਕ ਹੈ ਜੀ, ਸੱਤ 'ਚ ਬਣੇ, ਫਿਰ ਉਸ ਤੋਂ ਬਾਅਦ ਤੁਸੀਂ ਲੈ ਲਓ ਫਿਰ ਸੱਤ ਲਗਾਤਾਰ ਚੱਲਿਆ ਫਿਰ ਸਤਾਰਾਂ ਤੱਕ।
ਹੂੰ ਹੂੰ ਹੂੰ
ਤਿੰਨ ਵਾਰੀ ਮੁੱਖ ਮੰਤਰੀ ਤਾਂ ਭਾਜਪਾ ਦੇ ਨਾਲ ਸਮਰਥਨ ਤੋਂ ਬਾਅਦ ਹੀ ਬਣ ਚੁੱਕਿਆ ਨੇ। ਉਸ ਤੋਂ ਪਹਿਲਾਂ ਵੀ ਰਿਹਾ ਜਨਤਾ ਪਾਰਟੀ ਨਾਲ ਸਮਰਥਨ ਬੀਜੇਪੀ ਦਾ, ਉਹਦਾ ਜਨਤਾ ਪਾਰਟੀ ਸੀ ਪਹਿਲਾਂ, ਹੁਣ ਬੀਜੇਪੀ ਆ।
ਹੂੰ
ਪਹਿਲਾਂ ਕਿਹੜਾ ਕੋਈ ਸਮਝੌਤੇ ਨਾਲ ਹੁੰਦਾ ਸੀ, ਸ਼ਰਤਾਂ ਨਾਲ ਹੁੰਦਾ ਸੀਗਾ ਵੀ ਸ਼ਰਤਾਂ ਨਾਲ ਕਰਾਂਗੇ ਸੀ ਜੀ, ਸਾਡੇ ਬੰਦੀ ਸਿੰਘ ਰਿਹਾ ਕਰ ਦਿਓ, ਤੁਸੀਂ ਸਰਕਾਰ 'ਚ ਰਹੇ ਹੋ, ਕੇਂਦਰ ਸਰਕਾਰ ਤੁਹਾਡੇ ਨਾਲ ਰਹੀ ਆ। ਸੋ ਆਪਾਂ ਧੂਮੇ ਨੂੰ ਬਥੇਰਾ ਭੰਡਦੇ ਆ, ਧੂਮੇ ਨੂੰ ਭੰਡਦੇ ਆ ਅਸੀਂ ਲੋਕ, Harnam Singh Dhuma ਨੂੰ ਬੜਾ ਭੰਡਦੇ ਆ ਲੋਕ, ਪਰ ਭਰਾਓ ਇਹ ਬੀਜ ਅੱਜ ਨਹੀਂ ਬੀਜਿਆ ਗਿਆ, ਲਗਾਤਾਰ ਬੀਜੇ ਗਏ ਪੁਰਾਣੇ ਬੀਜ ਦਾ ਇੱਕ ਤਰ੍ਹਾਂ ਦਾ ਇਹ ਇਹ ਪੁੰਗਰ ਰਿਹਾ। ਹੁਣ ਕੋਈ ਇੱਧਰ ਸ਼ਾਖਾ ਪੁੰਗਰ ਜਾਂਦੀ ਹੈ, ਕੋਈ ਇੱਧਰ ਸ਼ਾਖਾ। ਹੁਣ ਤੁਹਾਨੂੰ ਸ਼ਾਖਾਵਾਂ ਪੁੰਗਰਦੀਆਂ ਲੱਗਦਾ ਵੀ ਕੱਟਦੀ ਹੈ ਪਰਾਂ ਨੂੰ ਆਪਾਂ, ਸਾਡੇ ਖਿਲਾਫ ਨੇ ਸ਼ਾਖਾਵਾਂ ਇਹ। ਸੋ ਮੇਰੇ ਵੀਰ ਇੱਦਾਂ ਨਹੀਂ, ਤੇ ਇਹ ਤਾਂ ਪਹਿਲਾਂ ਭਾਈ ਹਰਪ੍ਰੀਤ ਸਿੰਘ ਜੀ ਉਹ ਕਹਿੰਦੇ ਵੀ ਅਸੀਂ ਕਿਉਂ ਦੋਸ਼ ਲਾਉਂਦੇ ਆ ਬਾਰ-ਬਾਰ, ਕਿਉਂ ਆਲੋਚਨਾ ਕਰਦੇ ਆ ਬਾਰ-ਬਾਰ। ਉਹ ਜਿਵੇਂ ਕਹਿੰਦੇ ਕਿ ਮੈਂ ਚੋਰੀ ਨਹੀਂ ਕੀਤੀ, ਮੇਰਾ ਨਾਂ ਲੱਗਦਾ ਕਿ ਪਹਿਲਾਂ ਕੀਤੀ ਨੇ ਤਾਂ ਲੱਗਦਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।